ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਨਾ ਆਪਾਂ ਤੁਹਾਡੀ ਬਾਈ ਨਾਲ ਮੁਲਾਕਾਤ ਕਰਾਵਾਂਗੇ ਜਿਨ੍ਹਾਂ ਨੇ ਇੱਕ ਬਿਜ਼ਨਸ ਸ਼ੁਰੂ ਕਰਿਆ ਤੇ ਉਹਦੀ ਉਹ ਕਮਾਈ ਲੱਖਾਂ ਵਿੱਚ ਕਮਾਈ ਵੀ ਆ, ਨਾਲੇ ਪੁੰਨ ਵੀ ਆ, ਨਾਲੇ ਫਲੀਆਂ ਵੀ ਆ। ਤੇ ਆਪਾਂ ਤੁਹਾਡੀ ਬਾਈ ਹੁਣਾਂ ਨਾਲ ਕਰਾਉਂਦੇ ਆ ਮੁਲਾਕਾਤ। ਆਜੋ ਫਿਰ ਬਾਈ ਹੁਣਾਂ ਨੂੰ ਆਪਾਂ ਹੁਣ ਮਿਲੀਏ। ਇਹ ਨੇ ਆਪਣੇ ਬਾਈ ਪ੍ਰਦੀਪ ਕਲਸੀਆਂ। ਆਪਾਂ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਕਲਸੀਆਂ ਵਿੱਚ ਖੜੇ ਆ, ਜਿੱਥੇ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਬਾਈ ਹੁਣੀ ਇੱਕ ਨਵੀਂ ਚੀਜ਼ ਲੈ ਕੇ ਆਏ ਆ ਤੇ ਬਾਈ ਹੁਣਾਂ ਨੇ ਪਹਿਲ ਕੀਤੀ ਤੇ ਕਾਫੀ ਵਧੀਆ ਰਿਸਪੌਂਸ ਆ ਤੇ ਖੁਦ ਵੀ ਵਰਤ ਰਿਹਾ। ਬਾਈ ਇਹ ਚੀਜ਼ ਕੀ ਆ, ਪਹਿਲਾਂ ਤਾਂ ਇਹ ਦੱਸੋ।
ਚੀਜ਼ ਵੀਰ ਜੀ ਇਹ ਹੈ, ਇਹ ਵਰਮੀ ਕੰਪੋਸਟ ਆ, ਗੰਡੋਇਆ ਤੋਂ ਖਾਦ ਤਿਆਰ ਕਰਦੇ ਆ ਆਪਾਂ।
ਹਾਂਜੀ।
ਜਿਹੜੀ ਗੰਡੋਇਆ ਦੀ ਖਾਦ ਆ, ਇਹ ਉੱਤਮ ਖਾਦ ਮੰਨੀ ਜਾਂਦੀ ਆ ਹੋਰਾਂ ਖਾਦਾਂ ਨਾਲੋਂ। ਜੈਵਿਕ ਖੇਤੀ ਦੇ ਲਈ ਇਹ ਪੂਰੀ ਲਾਹੇਵੰਦ ਖਾਦ ਆ ਗਈ ਆਪਣੀ ਇਹ।
ਹੂੰ।
ਹਾਂਜੀ, ਵੀ ਆਪਾਂ ਕਹਿੰਦੇ ਆ ਜਿਵੇਂ ਕਿਸਾਨ ਪੈਸਟੀਸਾਈਡ ਰੇਹਾਂ ਸਪਰੇਹਾਂ ਤੇ ਲੱਗੇ ਹੋਏ, ਇਹਨਾਂ ਦੀ ਕੋਸਟ ਆ ਜਾਂਦੀ ਆ ਵੱਧ, ਜ਼ਿਮੀਂਦਾਰ ਨੂੰ ਬਣਦਾ ਕੁਛ ਨਹੀਂ ਹੈਗਾ।
ਹੂੰ।
ਤੇ ਬਣਦਾ ਫਿਰ ਉਹ ਹੋਰ ਦਾਬੂ ਹੋਈ ਜਾਂਦਾ ਉਨਾ ਹੀ। ਤੇ ਉਸ ਕਰਕੇ ਨਾ ਕਿ ਬੇਸ਼ੱਕ ਝਾੜ ਆਪਣਾ ਪਹਿਲੇ ਸਾਲ ਘੱਟ ਨਿਕਲੇ, ਇਹ ਖਾਦ ਪਾਉਣ ਦੇ ਨਾਲ ਪਹਿਲੇ ਸਾਲ, ਦੂਜੇ ਸਾਲ, ਤੀਜੇ ਸਾਲ ਨੂੰ ਵਾਹਣ ਲੱਗ ਜਾਂਦਾ ਇਹ ਜ਼ਮੀਨ ਦੇ ਉੱਤੇ।
ਹਾਂਜੀ, ਲੱਗ ਜਾਂਦਾ। ਬਾਈ ਕਿੰਨੇ ਇਹ ਸੋਚ ਕਿਵੇਂ ਆਈ ਤੁਹਾਡੇ ਕੋਲ?
ਸੋਚ ਆਇਆ ਬਾਈ ਜੀ, ਇਹਨਾਂ ਨੂੰ ਦੇਖ ਦੇਖ ਕੇ ਆਪਣਾ ਵੀ ਮੇਰਾ ਮਨ ਇਹ ਕੀਤਾ ਗਾ ਕਿ ਆਪਾਂ ਕੋਈ ਵੱਖਰਾ ਕੰਮ ਕਰੀਏ।
ਹੂੰ।
ਵੱਖਰਾ ਕੰਮ ਐਂ ਕਰੀਏ ਕਿ ਜਿਹਦੇ ਨਾਲ ਲੋਕਾਂ ਦਾ ਸਰੀਰ ਵੀ ਠੀਕ ਰਹੇ, ਬਿਮਾਰੀਆਂ ਵੀ ਘੱਟ ਲੱਗਣ ਤੇ ਲੋਕ ਅਵੇਅਰ ਹੋਣ। ਇਹ ਉੱਤਮ ਖੇਤੀ ਜਿਹੜੀ ਜੈਵਿਕ ਖੇਤੀ ਆ, ਇੱਧਰ ਨੂੰ ਪ੍ਰੇਰਿਤ ਕਰੀਏ ਆਪਾਂ ਇਹਨਾਂ ਨੂੰ।
ਹੂੰ।
ਜੀ ਹਾਂ ਜੀ, ਇਹ ਲੋਕ ਬਹੁਤ ਪੈਸਟੀਸਾਈਡਾਂ ਦੇ ਵਿੱਚ, ਕੈਮੀਕਲਾਂ ਦੇ ਵਿੱਚ ਬਸ ਅੰਨ੍ਹੇਵਾਹ ਚੱਲ ਰਿਹਾ ਇੱਕ ਧੰਦਾ ਕਿ ਬਸ ਜ਼ਿਮੀਂਦਾਰ ਡਾਊਨ ਹੀ ਹੁੰਦਾ ਜਾ ਰਿਹਾ ਇਹਦੇ ਨਾਲ। ਜੇ ਤੁਸੀਂ ਜੈਵਿਕ ਖੇਤੀ ਕਰੋਗੇ, ਆਪਣੀ ਖੇਤੀ ਕਰੋਗੇ, ਉਹਦੇ ਵਿੱਚ ਤੁਹਾਡਾ ਰੇਟ ਵੀ ਆਪਦਾ ਹੋਊਗਾ, ਤੁਹਾਨੂੰ ਆਏ ਨਹੀਂ ਹੈਗੇ ਕਿ ਫਸਲ ਸਿੱਟ ਜਾਂਦੀ ਮੰਡੀ ਦੇ ਵਿੱਚ, ਭਾਅ ਵਪਾਰੀ ਲਾਊਗਾ।
ਹਾਂ, ਸਭ ਤੋਂ ਵਧੀਆ ਗੱਲ
ਮੇਨ ਗੱਲ ਆ, ਤੁਹਾਡੀ ਆਪਦੀ ਚੀਜ਼ ਹੋਊਗੀ, ਵਧੀਆ ਚੀਜ਼ ਹੋਊਗੀ। ਹਾਂ, ਕੁਆਲਿਟੀ ਤੁਸੀਂ ਵਧੀਆ ਦੇਵੋ। ਜਦੋਂ ਤੁਹਾਡੀ ਕੁਆਲਿਟੀ ਜਾਊਗੀ ਕਿਸੇ ਕੋਲੇ, ਲੋਕ ਖਾਣਗੇ, ਤੁਹਾਡੇ ਕੋਲ ਆਪਣੇ ਆਪ ਹੀ ਚੱਲ ਕੇ ਆਊ ਬੰਦਾ।
ਬਾਈ ਜਿਵੇਂ ਹੁਣ ਮੰਨ ਕੇ ਚੱਲੋ ਤੁਸੀਂ ਮੈਨੂੰ ਪਹਿਲਾਂ ਇੱਕ ਗੱਲ ਦੱਸੀ ਵੀ ਤੁਸੀਂ ਕਣਕ ਬੀਜੀ ਤੇ ਆਹ ਬਾਣ ਦੇ ਵਿੱਚ ਬਾਈ ਨੇ ਕਣਕ ਲਾਈ ਸੀ, ਤੇ ਬਾਈ ਇਹਦਾ ਝਾੜ ਕਿੰਨਾ ਆਇਆ?
ਝਾੜ ਵੀਰੇ ਹੁਣ ਇੱਥੇ ਮੈਂ ਆ ਮਸ਼ੀਨ ਤੋਂ ਵਢਾਈ ਆ, ਆਪਣੇ ਪਿੰਡ ਦੇ ਬੰਦਿਆਂ ਨੇ ਵਢਤੀ, ਮੁੰਡੇ ਨੇ ਟਰੈਕਟਰ ਚ ਪਾ ਕੇ ਲੈ ਕੇ ਗਿਆ। ਇਹਨਾਂ ਦੇ ਕੰਮ ਆਪਣਾ ਵੀ ਆਪਾਂ ਹੁਣ ਸ਼ੁਰੂ ਕੀਤਾ ਕੰਮ, ਤੇ ਉਹਨਾਂ ਨੇ ਇਹ ਗੱਲ ਲਿਖੀ ਆ ਕਿ ਦਸ ਕੁਇੰਟਲ ਤੋਂ ਉੱਪਰ ਆ, ਹਲੇ ਮੈਂ ਤੋਲੀ ਨਹੀਂ, ਉੱਪਰ ਪਈ ਆ, ਪੱਖਾ ਲਾ ਕੇ ਰੱਖਿਆ ਹੋਇਆ ਵਾ, ਢੋਲ ਚ ਪਾਉਣੀ ਆ।
ਹਾਂ।
ਤੇ ਹੋ ਸਕੇ ਦਸ ਕੁਇੰਟਲ ਦੇ ਉੱਪਰ ਵੀ, ਦਸ ਕੁਇੰਟਲ ਲਗਭਗ ਸਾਰੇ ਬੰਦਿਆਂ ਨੇ ਕਹੀ ਆ ਜਿੰਨੇ ਵੀ ਦੇਖ ਕੇ ਗਏ ਨੇ, ਕਹਿੰਦੇ ਬਾਈ ਦਸ ਕੁਇੰਟਲ ਤੱਕ ਤਾਂ ਹੈਗੀ ਆ ਕਣਕ।
ਅੱਛਾ ਵੀਰੇ, ਫਿਰ ਇਹ ਜਿਹੜੀ ਤੁਸੀਂ ਕਣਕ ਹੋਈ ਇਹ ਕੀ ਰੇਟ ਤੱਕ ਵੇਚੀ?
ਇਹ ਰੇਟ ਤਾਂ ਵੀਰੇ ਹੁਣ ਜਿਵੇਂ ਮੇਰੇ ਆਪਦੇ ਟੱਬਰ ਲਈ, ਆਪਦੇ ਲਈ ਅਸੀਂ ਰੱਖੀ ਸੀਗੀ।
ਹਾਂ।
ਜੇ ਹੁਣ ਦਸ ਕੁਇੰਟਲ ਵੀ ਹੋ ਗਿਆ ਤੇ ਸੱਤ ਪੰਜ ਸੱਤ ਕੁਇੰਟਲ ਤਾਂ ਮੇਰੇ ਆਪਦੇ ਵੀ ਹੈਗੇ ਆ ਵੀ ਲੱਗ ਜਾਂਦੇ ਸਾਲ ਦੇ।
ਹਾਂ।
ਵੀ ਵਧੀਆ ਚਾਲੀ ਸੌ ਦੀ ਚੀਜ਼ ਬਣ ਗਈ, ਵਧੀਆ ਆਟਾ ਬਣਦਾ ਉਹਦਾ, ਤੇ ਉਹ ਇਹ ਪੰਤਾਲੀ ਸੌ ਪੰਜ ਹਜ਼ਾਰ ਨੂੰ ਵਿਕ ਜਾਂਦੀ ਆ।
ਆਰਾਮ।
ਦੇ ਨਾਲ।
ਆਰਾਮ ਨਾਲ ਵਿਕ ਜਾਂਦੀ ਆ। ਜੇ ਹੁਣ ਜ਼ਿਮੀਂਦਾਰ ਪਹਿਲਾਂ ਮੇਰੀ ਬੀਜਣ ਤੋਂ ਪਹਿਲਾਂ ਕਈਆਂ ਬੰਦਿਆਂ ਨੇ ਇਹ ਵੀ ਗੱਲ ਰੱਖੀ ਆ ਕਿ ਯਾਰ ਉਹ ਤਾਂ ਪੰਗਾ ਜਿਹਾ ਲੈ ਲਿਆ ਤੂੰ, ਆਰਗੈਨਿਕ ਉਰਗੈਨਿਕ ਕਿੱਥੇ ਆ, ਫਲਾਨਾ ਢੀਂਗਾ ਹਨਾ, ਕਹਿ ਦਿੰਦੇ ਆ, ਮਰਾਲ ਬੰਦੇ ਦਾ ਡਾਊਨ ਕਰਦੇ ਆ।
ਹੂੰ
ਮੈਂ ਮਹਾਰਾਜ ਦਾ ਨਾਂ ਲੈ ਕੇ ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਤਾਂ ਸਹੀ ਕੰਮ ਕਰ ਰਹੇ ਆ, ਆਪਾਂ ਤਾਂ ਕੋਈ ਗਲਤ ਕੰਮ ਕਰਨੇ ਨਹੀਂ ਹੈਗੇ।
ਹੂੰ ਹੂੰ
ਪਰ ਉਹਦਾ ਹੁਕਮ ਲੈ ਕੇ ਪੱਕਾ ਅਕਾਲ ਪੁਰਖ ਦਾ ਤੇ ਆਪਾਂ ਇਹ ਕੰਮ ਨੂੰ ਸ਼ੁਰੂ ਕੀਤਾ ਤੇ ਵਧੀਆ ਝਾੜ ਮਿਲਿਆ, ਲੋਕਾਂ ਨੇ ਰਿਸਪੌਂਸ ਵੀ ਦਿੱਤਾ।
ਹੂੰ
ਕਈ ਬੰਦਿਆਂ ਨੇ ਇਹ ਗੱਲ ਕਹੀ ਆ ਕਿ ਹੁਣ ਜੀ ਅਸੀਂ ਅੱਧਾ ਅੱਧਾ ਕਿੱਲਾ ਲਾਵਾਂਗੇ ਲਾਵਾਂਗੇ ਆਪਦਾ।
ਅੱਧਾ ਅੱਧਾ ਕਿੱਲਾ ਲਾਵਾਂਗੇ।
ਜਿਹੜੇ ਵੱਡੇ ਹੁਣ ਬਾਰਾਂ ਬਾਰਾਂ ਚੌਦਾਂ ਚੌਦਾਂ ਕਿੱਲੇ ਵਾਲੇ ਬੰਦੇ ਨੇ ਬਾਹਣ ਜਿਨ੍ਹਾਂ ਕੋਲੇ, ਉਹ ਅੱਧਾ ਅੱਧਾ ਕਿੱਲਾ ਕਹਿੰਦੇ ਅਸੀਂ ਲਾਵਾਂਗੇ ਖਾਦ ਪਾ ਕੇ।
ਹੂੰ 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 ਤੇ ਇੱਕ ਬਾਈ ਤੁਸੀਂ ਮੈਨੂੰ ਮੂੰਗੀ ਵਾਲੀ ਗੱਲ ਵੀ ਦੱਸਦੇ।
ਮੂੰਗੀ ਵਾਲੀ ਆਇਆ ਵੀਰੇ, ਮੂੰਗੀ ਵਾਲੀ ਹਨਾ, ਆਪਾਂ ਪਹਿਲਾਂ ਮੂੰਗੀ ਲਾਈ ਸੀ ਬਿੱਗਾ ਕਿੱਥੇ ਕੋਈ ਬਾਂਸੀ, ਉਹਦਾ ਬਹੁਤ ਵਧੀਆ ਝਾੜ ਨਿਕਲਿਆ।
ਹਾਂ ਹਾਂ
ਤੇ ਝਾੜ ਨਿਕਲਿਆ ਜਿਵੇਂ ਉਹ ਕੱਢੀ ਫਲੀ ਫਲੀ ਤੋੜੀ ਆ ਮੈਂ ਮੈਂ ਖੜਾਈ ਨਹੀਂ ਨਾ ਇਹਦੇ ਰਾਉਂਡ ਅਪ ਨਾ ਝਟਪਟ ਕਿਹੜੀਆਂ, ਆਪਾਂ ਕੈਮੀਕਲ ਦਾ ਤਾਂ ਨਾ ਹੀ ਲਿਆਂਦੇ ਜਦੋਂ ਤੱਕ ਬਾਹਣ ਆਪਾਂ ਲਿਆ, ਕੈਮੀਕਲ ਯੂਰੀਆ ਡਾਇਆ ਤਾਂ ਆਪਾਂ ਪਾਏ ਨਹੀਂ ਬਾਈ, ਸਿੱਧੀ ਗੱਲ।
ਹੂੰ ਹੂੰ
ਆਪਣੀ ਸੋਚ ਹੀ ਨਹੀਂ ਹੈਗੀ ਉਧਰ ਨੂੰ ਕੈਮੀਕਲ ਹੋਵੇ ਹੋਵੇ ਕੋਈ ਗੱਲ ਨਹੀਂ, ਘੱਟ ਹੋ ਜੂ, ਇਸ ਵਾਰ ਨਹੀਂ ਤਾਂ ਅਗਲੀ ਵਾਰ ਹੋ ਜੂਗਾ, ਬਸ ਉਸ ਮਾਲਕ ਦਾ ਨਾਮ ਲੈ ਕੇ ਚੱਲਦੇ ਆ।
ਹੂੰ ਹੂੰ ਹਾਂ
ਤੇ ਰਹੀ ਗੱਲ ਉਹ ਮੂੰਗੀ ਦਾ ਝਾੜ ਵਧੀਆ ਨਿਕਲਿਆ ਮੈਨੂੰ, ਇੱਕ ਕੁਆਂਟਲ ਤੀਹ ਕਿਲੋ ਇੱਥੇ ਕੁ ਤੱਕ ਆਪਣੀ ਮੂੰਗੀ ਲਾਈ, ਵਿੱਘਾ ਕੁ ਲਾਈ ਹੋਈ ਸੀਗੀ।
ਹਾਂ
ਤੇ ਉਹਦਾ ਮੈਨੂੰ ਡੇਢ ਸੌ ਰੁਪਈਆ ਪਹਿਲਾਂ ਤਾਂ ਲੋਕਾਂ ਨੇ ਆਏ ਜਗ੍ਹਾ ਕਹਿੰਦਾ ਯਾਰ ਮਹਿੰਗੀ ਆ, ਮੈਂ ਕਿਹਾ ਯਾਰ ਲੈ ਕੇ ਤਾਂ ਦੇਖੋ, ਖਾ ਕੇ ਤਾਂ ਦੇਖੋ ਤੁਸੀਂ।
ਹੂੰ ਹੂੰ ਹੂੰ
ਕਿੱਲੋ ਕਿੱਲੋ ਜਦੋਂ ਬੰਦੇ ਨੇ ਲਈ, ਉਹਨਾਂ ਨੇ ਪੰਜ ਪੰਜ ਕਿੱਲੋ ਮੇਰੇ ਤੋਂ ਮੰਗਾ ਲਈ, ਕਿਸੇ ਨੇ ਦਸ ਕਿੱਲੋ ਮੰਗਾ ਲਈ, ਕਿਸੇ ਨੇ ਪੰਜ ਕਿੱਲੋ ਮੰਗਾ ਲਈ, ਉਹਨਾਂ ਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ।
ਹੂੰ ਹੂੰ
ਵਧੀਆ ਫੁੱਲਦੀ ਆ ਮੂੰਗੀ, ਵਧੀਆ ਸਵਾਦ ਬਣਦੀ ਆ।
ਹੂੰ ਹੂੰ ਹਾਂ
ਚਾਹੇ ਤੁਸੀਂ ਬੇਸ਼ੱਕ ਤੜਕਾ ਹੀ ਨਾ ਲਾਵੋ, ਤੜਕੇ ਤੋਂ ਬਗੈਰ ਹੀ ਤੁਸੀਂ ਚੱਟੀ ਜਾਵੋਗੇ ਕੌਲੀ ਨੂੰ, ਇੰਨੀ ਵਧੀਆ ਚੀਜ਼ ਆ।
ਹੂੰ ਜਾਣੀ ਕਿ ਤੁਸੀਂ ਕੋਈ ਸਪਰੇਅ ਜਾਂ ਕੋਈ ਕੁਝ ਨਹੀਂ ਹੋਇਆ।
ਨਾ ਜੀ ਨਾ ਨਾ ਨਾ, ਸਪਰੇਅ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਹੂੰ ਜਿਹੜੀ
ਆਪਣੇ ਕੋਲੇ ਦੇਸੀ ਸਪਰੇਹਾਂ ਆਪਦੀਆਂ ਬਣਾਈਆਂ ਹੋਈਆਂ ਨੇ, ਉਹੀ ਆਪਾਂ ਇਹਨਾਂ ਦੇ ਵਿੱਚ ਪਾਉਂਦੇ ਆ, ਉਹੀ ਚਲਾਉਂਦੇ ਆ।
ਹੂੰ ਜਿਹੜੇ ਆ ਫਿਰ ਬੈੱਡ ਲਾਏ ਹੋਏ ਆਪਾਂ, ਇਹ ਕਿੰਨੇ ਬਾਈ ਕਿੰਨੇ ਦੇ ਆ?
ਹਾਂਜੀ ਹਾਂਜੀ ਹਾਂਜੀ। ਇਹ ਬਾਈ ਤੀਹ ਫੁੱਟ ਆ ਦਾ ਸਟੈਂਡਰਡ ਸਾਈਜ਼।
ਓਕੇ, ਇਹ ਤੀਹ ਫੁੱਟ ਦੇ ਆ।
ਹਾਂਜੀ ਹਾਂਜੀ, ਤੀਹ ਫੁੱਟ ਦੇ ਆ ਜੀ।
ਵੀਰੇ ਇੱਕ ਗੱਲ ਮੈਨੂੰ ਹੋਰ ਦੱਸੋ, ਜਿਵੇਂ ਮੰਨ ਕੇ ਚੱਲੋ ਕੋਈ ਵੀ ਬੰਦਾ ਤੁਹਾਡੇ ਤੋਂ ਗੰਡੋਏ ਲੈ ਕੇ ਆਪਣਾ ਬਿਜ਼ਨਸ ਸ਼ੁਰੂ ਕਰਨ ਕਰਨਾ ਚਾਹੁੰਦਾ ਤਾਂ ਫਿਰ ਉਹ ਕਰ ਸਕਦਾ?
ਹਾਂਜੀ
ਤੁਸੀਂ ਉਹਨੂੰ ਕਰੋਗੇ ਸਪੋਰਟ?
ਹਾਂਜੀ ਹਾਂਜੀ। ਅਸੀਂ ਅਸੀਂ ਹਨਾ ਉਹਨਾਂ ਨੂੰ ਗੰਡੋਏ ਦੇਵਾਂਗੇ, ਪ੍ਰੋਵਾਈਡ ਕਰਾਂਗੇ, ਅਸੀਂ ਬੈੱਡ ਵੀ ਲਵਾਵਾਂਗੇ ਉਹਨਾਂ ਦੇ ਕੋਲੇ ਜਾ ਕੇ।
ਹੂੰ ਹੂੰ ਹਾਂ
ਜੇ ਸਾਨੂੰ ਸਿਖਲਾਈ ਲੈਣੀ ਚਾਹੁੰਦੇ, ਸਿਖਲਾਈ ਵੀ ਦੇਵਾਂਗੇ ਅਸੀਂ, ਬਹੁਤ ਤਰੀਕੇ ਨਾਲ ਵਧੀਆ ਤਰੀਕੇ ਨਾਲ ਉਹਨਾਂ ਨੂੰ ਸਿਖਾਵਾਂਗੇ।
ਹਾਂ
ਇਹ ਨਹੀਂ ਹੈਗਾ ਕਿ ਮਨ ਦੇ ਵਿੱਚ ਕੁਝ ਹੋਰ ਰੱਖ ਲਿਆ, ਗੰਡੋਏ ਦੇਤੇ ਜੀ, ਦੱਸਿਆ ਕੁਛ ਹੈ ਨਹੀਂਗਾ, ਲੋਕਾਂ ਨੇ ਜਾ ਕੇ ਗਰਮ ਗੋਹੇ ਦੇ ਵਿੱਚ ਗੰਡੋਏ ਪਾਤੇ, ਗੰਡੋਏ ਗਏ ਮਰ, ਦੁਬਾਰੇ ਫੇਰ ਵਾਲਾ ਕੋ ਆਪਣੇ ਕੋਲੇ ਆਊ ਬੰਦਾ, ਉਹ ਗੱਲ ਨਹੀਂ।
ਹਾਂ ਹੂੰ ਹਾਂ ਹੂੰ ਹਾਂ
ਵਧੀਆ ਤਰੀਕੇ ਦੇ ਨਾਲ ਉਹਨੂੰ ਗਾਈਡ ਕਰਾਂਗੇ, ਵਧੀਆ ਤਰੀਕੇ ਦੇ ਨਾਲ ਉਹਨੂੰ ਸਮਝਾਵਾਂਗੇ। ਜੇ ਇਹ ਬੰਦੇ ਨੂੰ ਬਿਜ਼ਨਸ ਨੂੰ ਬਿਜ਼ਨਸ ਦੇ ਤੌਰ ਤੇ ਕਰਨਾ, ਤੁਸੀਂ ਵੱਡੇ ਤੌਰ ਤੇ ਕਰਨਾ, ਵਧੀਆ ਤਰੀਕੇ ਨਾਲ ਕਰਨਾਗਾ।
ਹੂੰ
ਜੇ ਆਪਣੇ ਵਧੀਆ ਲਿੰਕ ਤੁਸੀਂ ਆਪਣਾ ਮਾਰਕੀਟ ਨੂੰ ਕੈਪਚਰ ਕਰਨਾ, ਸਮਾਂ ਜੇ ਤੁਸੀਂ ਦੇਣਾ ਇਹਦੇ ਨਾਲ, ਸਮਾਂ ਤੁਹਾਨੂੰ ਦੇਣਾ ਪਊਗਾ।
ਵਧੀਆ ਸਮਾਂ। ਹਾਂ ਸਮਾਂ ਹਾਂ
ਇਹ ਨਹੀਂ ਹੈਗਾ ਇੱਕ ਵਾਰੀ ਵੀਰੇ ਪਾ ਲਏ, ਮੁੜ ਕੇ ਹੱਥ ਪਾ ਕੇ ਦੇਖਿਆ ਨਹੀਂ, ਗੰਡੋਏ ਗਰਮ ਹੋ ਗਏ, ਬੈੱਡ ਗਰਮ ਹੋ ਗਿਆ ਤੇ ਗੰਡੋਏ ਗਏ ਮਰ।
ਹਾਂ
ਮੇਨ ਤਾਂ ਗੰਡੋਈ ਆ ਮਸ਼ੀਨ ਇਹਦੇ ਅੰਦਰ, ਜਿੰਨਾ ਗੰਡੋਆ ਹੋਊਗਾ ਉਹਦੀ ਛੇਤੀ ਛੇਤੀ ਖਾਦ ਬਣੂਗੀ।
ਹਾਂ ਤੇ ਬਾਈ ਇਹਦੀ ਜਿਵੇਂ ਮੰਨ ਕੇ ਚੱਲੋ ਕੋਈ ਨਵਾਂ ਬੰਦਾ ਕੰਮ ਸ਼ੁਰੂ ਕਰਨਾ ਚਾਹੁੰਦਾ ਤਾਂ ਇਹਦੀ ਕਮਾਈ ਕਿੰਨੀ ਕੁ?
ਹਾਂਜੀ। ਕਮਾਈ ਤਾਂ ਬਾਈ ਪੁੱਛ ਹੀ ਨਾ ਤੁਸੀਂ, ਕਮਾਈ ਤਾਂ ਇਹਦਾ ਮਤਲਬ ਜੇ ਕੋਈ ਅਗਲੇ ਨਾਲ ਅਗਲਾ ਝੂਠ ਹੀ ਬੋਲਦਾ ਗਾ, ਕਰੋੜਾਂ ਦੇ ਵਿੱਚ ਕਮਾਈ ਹੈ ਇਹਦੀ ਜੇ ਜੇ ਬੰਦਾ ਕਰੇ ਇਹ ਚੀਜ਼ ਦੇ ਉੱਤੇ ਸਮਾਂ ਦੇਵੇ, ਟਾਈਮ ਦੇਵੇ ਇਹ ਚੀਜ਼ ਨੂੰ ਕਿ ਹਾਂ ਮੈਂ ਕਰਨਾ, ਉਹਦੇ ਅੰਦਰ ਜਨੂਨ ਹੋਵੇ, ਪਰ ਸੁਣੇ ਨਾ ਸੱਜੀ ਖੱਬੀਆਂ ਗੱਲਾਂ ਇੱਧਰ ਉੱਧਰ ਦੀਆਂ।
ਹਾਂ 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 ਹਾਂ
ਲੋਕ ਬਹੁਤ ਕੁਝ ਬੋਲਣਗੇ, ਅਗਲਾ ਕਹਿੰਦਾ ਕਿ ਛੱਡ ਲਿਆ ਗੋਹੇ ਵਾਲਾ ਕੰਮ ਫਲਾਨਾ ਹੈ। ਕਿਰਤ ਆ ਗੁਰੂ ਗੁਰੂ ਸਾਹਿਬ ਨੇ ਸਾਨੂੰ ਕਿਰਤ ਕਰਨੀ ਸਿਖਾਈ ਆ, ਪਰ ਅਸੀਂ ਕਿਰਤ ਹੀ ਕਰ ਰਹੇ ਹਾਂ।
ਹਾਂ ਹੂੰ।
ਹਾਂਜੀ
ਤੇ ਬਾਈ ਜਾਣੀ ਕਿ ਜੇ ਕੋਈ ਬਿਜ਼ਨਸ ਸ਼ੁਰੂ ਕਰਨਾ ਚਾਹੁੰਦਾ, ਤੁਸੀਂ ਉਹਦੀ ਸਪੋਰਟ ਵੀ ਕਰੋਗੇ, ਜਾਣੀ ਕਿ ਲੱਖਾਂ ਕਰੋੜਾਂ ਦਾ ਬਿਜ਼ਨਸ ਬਣ ਸਕਦਾ ਜੇ ਬੰਦਾ ਸਹੀ ਤਰੀਕੇ ਨਾਲ।
ਹਾਂਜੀ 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 ਸਹੀ ਤਰੀਕੇ ਨਾਲ ਹੈ ਜੀ। ਤੁਸੀਂ ਦੇਖੋ ਵੱਡੀਆਂ ਯੂਨਿਟਾਂ ਲੱਗੀਆਂ ਹੋਈਆਂ ਨੇ ਜਿਹੜੀਆਂ ਜਿਹੜੇ ਕੰਮ ਨੂੰ ਕਰਦੀਆਂ ਨੇ ਜੀ।
ਹਾਂ। ਤੇ ਆਪਣੀ ਕਿੰਨੀ ਕੁ ਸੇਲ ਹੋ ਜਾਂਦੀ ਹੈ ਮੰਥ ਦੀ, ਜਾਂ ਕੋਈ ਸੀਜ਼ਨ ਹੁੰਦਾ ਇਹਦਾ?
ਦੇਖੋ ਜੀ, ਹਾਂਜੀ ਸੀਜ਼ਨ ਹੁੰਦਾ, ਜਿਵੇਂ ਹੁਣ ਲੋਕ ਅਵੇਅਰ ਹੋਣ ਲੱਗ ਗਏ। ਪਹਿਲਾਂ ਤਾਂ ਲੋਕਾਂ ਨੂੰ ਇਹ ਚੀਜ਼ ਬਾਰੇ ਪਤਾ ਹੀ ਨਹੀਂ ਸੀਗਾ ਕੀ ਚੀਜ਼ ਆ ਇਹ।
ਹਾਂਜੀ।
ਹੁਣ ਲੋਕਾਂ ਨੂੰ ਇਹ ਜੇ YouTube ਤੇ ਵੀ ਪੰਜਾਬ ਦੇ ਵਿੱਚ ਤਾਂ ਬਹੁਤ ਘੱਟ ਹੀ ਲੱਗੇ ਹੋਏ ਨੇ ਇਹ ਬੈੱਡ, ਯੂਨਿਟਾਂ ਕਿਹਨੇ ਲਾਈਆਂ ਨੇ, ਜਿਹੜੇ ਲਾਏ ਨੇ ਜਿਨ੍ਹਾਂ ਨੇ ਉਹਨਾਂ ਆਪਦੇ ਖੇਤੀ ਦੇ ਵਿੱਚ ਪਾਉਂਦੇ, ਜਿਵੇਂ ਆਪਾਂ ਪਾਉਂਦੇ ਆ ਖੇਤੀ ਦੇ ਵਿੱਚ ਬਾਈ।
ਹਾਂ ਹਾਂ ਹੂੰ
ਹੁਣ ਲੋਕਾਂ ਨੂੰ ਜਿਵੇਂ ਕੋਈ ਕਿਲੋ ਲੈ ਗਿਆ, ਪੰਜ ਕਿਲੋ ਲੈ ਗਿਆ, ਕੋਈ ਦਸ ਕਿਲੋ ਲੈ ਗਿਆ, ਹੁਣ ਲੋਕ ਅਵੇਅਰ ਹੋ ਗਏ, ਹੁਣ ਆਪਣੇ ਆਪ ਲੋਕ ਲੈਣ ਲੱਗ ਗਏ। ਕਹਿਣ ਦਾ ਮਤਲਬ ਮੈਂ ਤੁਹਾਨੂੰ ਦੱਸਾਂ, ਪਿੰਡ 'ਚ ਵੀ ਜਾਣ ਲੱਗੀ, ਬਾਹਰ ਵੀ ਜਾਣ ਲੱਗੀ, ਨਿਕਲਣ ਲੱਗੀ ਵਧੀਆ।
ਹਾਂ।
ਆਹ ਆਪਾਂ ਬੈੱਡ ਤੀਜੀ ਵਾਰ ਪਾ ਲਏ ਇੱਥੇ, ਸਾਲ ਦੇ ਵਿੱਚ ਤਿੰਨ ਸਰਕਲ ਨਿਕਲ ਜਾਂਦੇ ਨੇ, ਤਿੰਨ ਸਾਈਕਲ ਨਿਕਲ ਜਾਂਦੇ ਨੇ ਇਹਦੇ।
ਠੀਕ ਹੈ ਬਾਈ ਜੀ। ਤੇ ਇੱਕ ਸਰਕਲ ਆਪਾਂ ਨੂੰ ਕਿੰਨੀ ਕੁ ਕਮਾਈ ਦੇ ਦਿੰਦਾ?
ਇਹ ਬੈੱਡ ਦੇ ਉੱਤੇ ਹਿਸਾਬ ਆ ਬਾਈ, ਬੈੱਡ ਜਿਵੇਂ ਬੈੱਡ ਹਾਂ ਵਧੀਆ ਕਮਾਈ ਦੇ ਦਿੰਦਾ, ਵਧੀਆ ਗਾ।
ਨਿਰਭਰ ਕਰਦਾ, ਯਾਨੀ ਕਿ ਵਧੀਆ ਕਮਾਈ ਦੇ ਦਿੰਦਾ। ਯਾਨੀ ਕਿ ਜੇ ਕੋਈ ਬੰਦਾ ਟਾਈਮ ਦਿੰਦਾ ਤਾਂ ਉਹਨੂੰ ਐ ਨਹੀਂ ਵੀ ਘਾਟੇ ਵਾਲਾ ਸੌਦਾ ਤੇ ਵਧੀਆ ਜਾਣੀ ਕਿ।
ਹਾਂ ਨਹੀਂ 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 ਵਧੀਆ, ਉਹ ਜਦੋਂ ਗੰਡੋਲਾ ਵਿਕੂਗਾ ਫਿਰ ਬੰਦਾ ਆਪਣੇ ਆਪ ਹੀ ਉਹਨੂੰ ਰਿਸਪੌਂਸ ਮਿਲੂਗਾ ਕਿ ਹਾਂ ਵੀ ਮੇਰਾ ਗੰਡੋਲਾ ਵਧੀਆ ਰੇਟ ਤੇ ਚੱਲਿਆ ਗਿਆ, ਠੀਕ ਆ।
ਹਾਂ। ਹੂੰ
ਗੰਡੋਲਾ ਤਾਂ ਆਇਆ ਬਾਈ, ਗੰਡੋਲਾ ਤਾਂ ਤੁਸੀਂ ਦਸ ਕਿਲੋ, ਵੀਹ ਕਿਲੋ, ਪੰਜਾਹ ਕਿਲੋ ਪਾਵੋਗੇ, ਤੁਹਾਡਾ ਕੁਆਂਟਲ ਹੋ ਜਾਣਾ, ਡਬਲ ਹੋ ਜਾਣਾ।
ਹਾਂ ਹਾਂ
ਇਹ ਤਾਂ ਤੁਹਾਡੇ ਕੋਲ ਇੱਕ ਵਾਰੀ ਪਾਉਣ ਵਾਲੀ ਗੱਲ ਆ, ਇੱਕ ਵਾਰੀ ਪਾਉਣਾ, ਮੁੜ ਕੇ ਤੁਸੀਂ ਅੱਖਾਂ ਹੀ ਮੀਚਣੀਆਂ ਨੇ ਬਸ, ਇਹਨੂੰ ਦੇਖ ਰੇਖ ਕਰਨੀ ਹੈ, ਸੰਭਾਲ ਕਰਨੀ ਆ, ਮੁੜ ਕੇ ਡਬਲ ਹੀ ਡਬਲ ਹੋਈ ਜਾਣਾ ਇਹ।
ਹਾਂ ਹੂੰ ਹੂੰ। ਅੱਛਾ, ਇੱਕ ਇਹਦੀ ਕੋਈ ਸੰਭਾਲ ਜ਼ਿਆਦਾ ਔਖੀ ਤਾਂ ਨਹੀਂ ਹੈਗੀ?
ਨਹੀਂ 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 ਕੋਈ ਔਖੀ ਨਹੀਂ ਹੈਗੀ ਵੀਰੇ, ਇਹਦੇ 'ਚ ਕੋਈ ਆਏ ਨਹੀਂ ਕੋਈ ਸਪਰੇਆਂ ਕੋਈ ਰੇਹਾਂ ਜਾਂ ਕੋਈ ਇਹਦੇ ਤੇ ਦਵਾਈ ਪਾਉਣੀ ਹੋਵੇ ਇਹਨਾਂ ਦਾ। ਇਹਦਾ ਕੁਦਰਤ ਵਾਂਗੂ ਪ੍ਰਕਿਰਤੀ ਵਾਂਗੂ ਬਣਾਇਆ, ਪ੍ਰਕਿਰਤੀ ਨੇ, ਪਰਮੇਸ਼ਰ ਨੇ ਇਹਨਾਂ ਨੂੰ ਗੋਹਾ ਹੀ ਖਾਣਾ ਗਾ, ਇਹਨਾਂ ਨੇ ਗੋਹੇ ਨਾਲ ਹੀ ਆਪਣੀ ਮਿੰਜ ਦੇ ਨਾਲ ਇਹ ਖਾਦ ਤਿਆਰ ਕਰਦੇ ਨੇਗੇ। ਕੋਈ ਇਹਦੇ 'ਚ ਨਹੀਂ ਹੈਗਾ, ਕੋਈ ਇਹਦੇ 'ਚ ਕੋਈ ਬਿਮਾਰੀ ਨਹੀਂ ਲੱਗਦੀ, ਕੁਛ ਨਹੀਂ ਲੱਗਦਾ, ਬਿਲਕੁਲ ਛੱਟ ਆ ਇਹ ਬਿਜ਼ਨਸ, ਕੋਈ ਘਾਟੇ ਦਾ ਸੌਦਾ ਨਹੀਂ।
ਅੱਛਾ ਵੀਰੇ, ਜਿਵੇਂ ਆਪਾਂ ਹੁਣ ਗੰਡੋਇਆਂ ਦੀ ਗੱਲ ਕਰਤਾ ਰਹੇ ਹਾਂ, ਤੇ ਫਿਰ ਇੱਕ ਵਾਰ ਤੁਸੀਂ ਗੰਡੋਆ ਵੀ ਦਿਖਾ ਦਿਓ ਸਾਨੂੰ।
ਹਾਂਜੀ ਹਾਂਜੀ ਗੰਡੋਆ ਤੁਹਾਨੂੰ ਦਿਖਾਉਂਦੇ ਆ ਜੀ, ਆ ਜਾਓ ਵੀਰ ਜੀ। ਗੰਡੋਆ ਆਪਣੇ ਕੋਲੇ ਆ ਖਾਦ ਆ, ਬੈੱਡ ਖਾਲੀ ਹੋਇਆ ਹੋਇਆ ਹੈਗਾ, ਇਹਦੇ ਤੋਂ ਆਪਾਂ ਖਾਦ ਲਾ ਲਈ ਤੇ ਲਾਉਣ ਤੋਂ ਬਾਅਦ ਆਹ ਬੈੱਡ ਅੱਧਾ ਕੁ ਰੱਖਿਆ ਹੈਗਾ, ਬਾਕੀ ਤੇ ਆਪਾਂ ਨਵੇਂ ਬੈੱਡਾਂ ਦੇ ਉੱਤੇ ਗੰਡੋਆ ਪਾਤਾ ਸੀ, ਉਹ ਗੋਹੇ ਨਾਲ ਭਰ ਕੇ, ਕਹਿਣ ਦਾ ਮਤਲਬ ਨਵੇਂ ਬੈੱਡਾਂ ਤੇ ਗੰਡੋਆ ਸ਼ਿਫਟ ਕਰਤਾ ਆਪਾਂ।
ਹੂੰ ਹੂੰ। ਠੀਕ ਹੈ ਜੀ। ਹਾਂਜੀ ਹਾਂਜੀ।
ਆਹ ਆਪਣੇ ਕੋਲੇ ਗੰਡੋਆ ਕੁਛ ਪਿਆ ਹੈਗਾ, ਕਈ ਵਾਰੀ ਹੁਣ ਬੰਦੇ ਲੈਣ ਆ ਜਾਂਦੇ ਨੇ ਅਚਾਨਕ ਹੀ, ਅਗਲਾ ਕਹਿੰਦਾ ਬਾਈ ਗੰਡੋਆ ਦੇ ਦੇ, ਤੇ ਫਿਰ ਉਹ ਗੰਡੋਏ ਨੂੰ ਫਿਰ ਅਸੀਂ ਆਹ ਸਾਈਡ ਤੇ ਰੱਖਿਆ ਰੱਖਿਆ ਹੋਇਆ ਹੈਗਾ, ਇਹਦੇ ਚ ਗੰਡੋਆ ਹੀ ਆ, ਐਂ ਰੱਖਿਆ ਹੋਇਆ ਬੈੱਡ ਕਿਤੇ।
ਓਕੇ ਜੀ। ਹਾਂ ਹਾਂ ਹਾਂ। ਹੂੰ। ਹਾਂ।
ਤੇ ਇਹ ਦੇਖੋ ਜੀ, ਆਹ ਦੇਖੋ ਜੀ, ਥੋੜਾ ਇਧਰ ਨੂੰ ਆਇਆ ਲਾਈਟ ਜੀ ਚ। ਇਹ ਦੇਖੋ, ਇਹ ਅਸੀਨੀਆ ਫਟੀਡਾ ਹੈਗਾ, ਆਸਟ੍ਰੇਲੀਅਨ ਬਰੀਡ ਆ।
ਓਕੇ।
ਹਾਂ, ਇਹ ਕਿਤੇ ਮਿੱਟੀ ਵਾਲਾ ਨਹੀਂ ਹੈਗਾ ਇਹ। ਆਹ ਦੇਖੋ ਗੰਡੋਆ, ਆਹ ਦੇਖੋ ਜੀ, ਇੰਨੀ ਮਾਤਰਾ 'ਚ ਗੰਡੋਆ ਹੈਗਾ ਆਪਣੇ ਕੋਲ, ਵਧੀਆ ਮਾਤਰਾ 'ਚ ਪੂਰਾ ਕਾਊਂਟਿੰਗ 'ਚ ਗੰਡੋਆ ਦਿੰਨੇ ਆ।
ਹੂੰ। ਅੱਛਾ, ਇਹ ਇਹ
ਜੇ ਕੋਈ ਬਾਈ ਕੰਮ ਸ਼ੁਰੂ ਕਰਨਾ ਚਾਹੁੰਦਾ ਹੈਗਾ, ਉਹਦੇ ਅੰਦਰ ਹੈਗੀ ਆ ਕੰਮ ਕਰਨ ਦੀ ਸ਼ਮਤਾ ਵੀ ਮੈਂ ਇਹ ਕੰਮ ਕਰਨਾ ਹੈਗਾ ਵੀਰੇ।
ਹਾਂ। ਹਾਂ। ਅੱਛਾ ਅੱਛਾ ਵੀਰੇ, ਇਹਦੀਆਂ ਵੀ ਜਾਣੀ ਕਿ ਬਰੀਡਾਂ ਹੁੰਦੀਆਂ?
ਬਰੀਡਾਂ ਹਾਂਜੀ, ਇਹ ਆਸਟ੍ਰੇਲੀਅਨ ਬਰੀਡ ਆ। ਇਹ ਗਰਮੀ ਦੇ ਵਿੱਚ, ਬਹੁਤੀ ਗਰਮੀ ਦੇ ਵਿੱਚ ਜ਼ੀਰੋ ਡਿਗਰੀ ਤੋਂ ਲੈ ਕੇ ਸੰਤਾਲੀ ਡਿਗਰੀ, ਅਠਤਾਲੀ ਡਿਗਰੀ ਤੱਕ ਸਰਵਾਈਵ ਕਰਦਾ ਇਹ।
ਹਾਂ। ਹੂੰ, ਜਾਣੀ ਕਿ ਇਹ ਜਾਣੀ ਕਿ ਖਰਾਬ ਜਿਵੇਂ ਮਰ- ਮਰਦਾ ਜਾਂ ਕਿਤੇ ਉਹ ਨਹੀਂ ਪ੍ਰੋਬਲਮ ਇਹ 'ਚ ਛੇਤੀ ਆਉਂਦੇ।
ਨਾ ਜੀ, ਮਰਨ ਵਾਲੀ ਤਾਂ ਆਇਆ, ਜੇ ਹੁਣ ਤੁਸੀਂ ਪਾਣੀ ਨਹੀਂ ਲਾਵੋਗੇ, ਦੇਖ ਰੇਖ ਹੀ ਨਹੀਂ ਕਰੋਗੇ ਇਹਨੂੰ, ਫਿਰ ਗੈਸ ਬਣ ਜੂ ਥੱਲੇ ਗੋਹੇ ਦੀ, ਬਾਇਓ ਗੈਸ ਬਣ ਜੂ, ਜਿਹਨੂੰ ਮੀਥੇਨ ਗੈਸ ਕਹਿੰਦੇ ਆ, ਉਹਦੇ ਨਾਲ ਮਰ ਜਾਂਦਾ ਇਹ।
ਹਾਂ। ਹੂੰ। ਜਾਣੀ ਕਿ ਤੁਸੀਂ ਜੇ ਕੋਈ ਬੰਦਾ ਬਿਜ਼ਨਸ ਵੀ ਸ਼ੁਰੂ ਕਰੂ ਤਾਂ ਤੁਸੀਂ ਉਹਨੂੰ ਪ੍ਰੋਪਰ ਗਾਈਡ ਕਰੋਗੇ?
ਹਾਂਜੀ, ਗਾਈਡ ਕਰਾਂਗੇ, ਉਹਨੂੰ ਸਮਝਾਵਾਂਗੇ। ਜਿੰਨੇ ਬੰਦੇ ਆਪਾਂ ਤੋਂ ਲੈ ਕੇ ਗਏ ਨੇ ਬਾਈ, ਹੁਣ ਤੁਹਾਨੂੰ ਮੈਂ ਨੌ ਪਿੰਡਾਂ ਦੇ ਗਿਣਾ ਦਿੰਦਾ ਜਿੱਥੇ ਜਿੱਥੇ ਲੈ ਕੇ ਗਏ ਨੇ।
ਹੂੰ। ਹੂੰ।
ਆਪਣਾ ਗੰਡੋਆ ਗਿਆ ਗਾ, ਤੇ ਇੱਕ ਮੁੰਡਾ ਮਾਸੀ ਗਿਆ ਦਾ ਗਾ ਕਰਨ, ਉਹ ਲੈ ਗਿਆ।
ਹਾਂਜੀ। ਹਾਂਜੀ। ਹਾਂਜੀ।
ਇੱਥੇ ਕਲਿਆਣ ਦਾ ਮੁੰਡਾ ਲੈ ਗਿਆ, ਮੰਡੀ ਅਹਿਮਦਗੜ੍ਹ ਦੇ ਲੈ ਗਿਆ, ਫੱਲੇ ਵਾਲੇ ਦੇ ਲੈ ਗਏ ਨੇ, ਲੱਖੇ ਦੇ ਲੈ ਕੇ ਲੈ ਗਏ, ਲੱਖੇ ਪਿੰਡ ਦਾ ਲੈ ਕੇ ਗਿਆ ਮੁੰਡਾ ਇੱਕ।
ਜਾਣੀ ਕਿ ਕਾਫੀ ਆਲੇ ਦੁਆਲੇ ਪਿੰਡਾਂ ਦੇ ਵਿੱਚ।
ਆ ਪਿੰਡਾਂ ਦੇ ਹੋਰ ਵੀ ਹੁਣ ਮੈਨੂੰ ਕਈ ਵਾਰ ਯਾਦ ਨਹੀਂ ਹੈਗੇ ਜਿਹੜੇ ਲੈ ਕੇ ਚਲੇ ਗਏ ਨੇ, ਤੇ ਬਾਪੂ ਕੋਲੇ ਵੀ ਲੈ ਜਾਂਦੇ ਨੇ, ਮੈਂ ਨਹੀਂ ਹੁੰਦਾ ਇੱਥੇ ਕਈ ਵਾਰੀ।
ਆਹ ਮਾਈਂਡ 'ਚ ਨਹੀਂ ਆਉਂਦੇ। ਅੱਛਾ, ਉਹ ਬਾਈ ਫਿਰ ਉਹਨਾਂ ਨੇ ਉਹਨਾਂ 'ਚੋਂ ਕਿਸੇ ਬੰਦੇ ਨੇ ਬਿਜ਼ਨਸ ਵੀ ਸ਼ੁਰੂ ਕਰਿਆ?
ਹਾਂਜੀ ਹਾਂਜੀ, ਉਹਨਾਂ ਨੇ ਬਿਜ਼ਨਸ ਸ਼ੁਰੂ ਕੀਤਾ। ਹੁਣ ਉਹਨਾਂ ਨੇ ਹੁਣ ਦੋ ਦੋ ਤਿੰਨ ਤਿੰਨ ਬੈੱਡ ਲਾਏ ਸੀਗੇ, ਹੁਣ ਉਹ ਮੈਨੂੰ ਦੁਬਾਰੇ ਫੇਰ ਕਹਿੰਦੇ ਨੇ ਬਾਈ, ਕਹਿੰਦੇ ਗੰਡੋਆ ਹੋਰ ਚਾਹੀਦਾ ਗਾ ਸਾਨੂੰ।
ਹਾਂਜੀ।
ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਲੈ ਜਾਓ, ਕੋਈ ਗੱਲ ਨਹੀਂ, ਤੁਹਾਨੂੰ ਦੇ ਦਾਂਗੇ, ਜਾਇਜ਼ ਰੇਟ ਤੇ ਗੰਡੋਆ ਦੇਵਾਂਗੇ ਜੀ ਬਾਈ।
ਠੀਕ ਹੈ ਜੀ।
ਆਪਾਂ ਉਹ ਨਹੀਂ ਗੱਲ ਕਰਦੇ ਕਿ ਹਾਂ ਜ਼ਿਮੀਦਾਰ ਦਾ ਕਿਸੇ ਦਾ ਮੈਂ ਖਾਲੇ ਲਾਉਣ ਵਾਲੀ ਗੱਲ ਨਹੀਂ ਛੱਡਦੀ, ਜਾਇਜ਼ ਰੇਟ ਤੇ ਗੰਡੋਆ ਦੇਵਾਂਗੇ ਆਪਾਂ।
ਹੂੰ। ਠੀਕ ਹੈ ਜੀ।
ਸਰਵਾਈਵ ਕਰ।
ਆ ਆਪਣੇ ਪ੍ਰਦੀਪ ਬਾਈ ਕੋਲ ਖਾਦ ਤਿਆਰ ਹੋਈ ਪਈ ਆ, ਕਾਫੀ ਮਾਤਰਾ ਵਿੱਚ ਪਈ ਆ। ਜੇ ਕਿਸੇ ਵੀਰ ਨੂੰ ਲੋੜ ਆ ਤਾਂ ਬਾਈ ਹੁਣੀ ਹੁਣ ਤੁਹਾਨੂੰ ਰੇਟ ਵੀ ਦੱਸਣਗੇ। ਬਾਈ ਕ- ਕੀ ਕਰੇ ਰੇਟ ਆਪਣੀ ਖਾਦ ਦਾ?
ਇਹ ਬਾਈ ਹਜ਼ਾਰ ਰੁਪਏ ਕੁਆਂਟਲ ਦਿੰਨੇ ਆਪਾਂ।
ਹੂੰ, ਹਜ਼ਾਰ ਰੁਪਏ ਕੁਆਂਟਲ ਦਿੰਨੇ ਆ।
ਹਾਂਜੀ ਹਾਂਜੀ।
ਤੇ ਜੇ ਕਿਸੇ ਨੇ ਵੱਧ ਘੱਟ ਲੈਣੀ ਹੈ ਜਿੰਨੀ ਮਰ
ਵੱਧ ਲੈਣੀ ਆ ਫਿਰ ਉਹ ਜਿਹਾ ਰੇਟ ਆਪਾਂ ਉਹਦੇ ਨਾਲ ਕਰ ਲਈਦਾ ਵੀਰੇ। ਹਾਂ, ਜੇ ਵੱਧ ਟਨ ਲੈਣੀ ਆ ਜਾਂ ਆਪਾਂ ਸੱਤ ਦਸ ਕੁਆਂਟਲ ਲੈਣੇ ਆ, ਉਹ ਜਿਹਾ ਰੇਟ ਆਪਾਂ ਜੇ ਹੋਰ ਕਰ ਲਈਦਾ ਲੈਸ।
ਤਾਂ ਜੇ ਕਿਸੇ ਨੇ ਹਾਂ। ਹੂੰ।
ਹਾਂਜੀ।
ਤੇ ਬਾਈ ਹੁਣਾਂ ਨੂੰ ਨਾ ਆਪਾਂ ਇੱਕ ਸਫਲ ਕਿਸਾਨ ਕਹਿ ਸਕਦੇ ਆ ਇਹ ਕੰਮ ਵਿੱਚ, ਨਾਲੇ ਬਾਈ ਹੁਣੀ ਪੁੰਨ ਨਾਲੇ ਫਲੀਆਂ। ਮ, ਇਹਦਾ ਮਤਲਬ ਇਹ ਆ ਵੀ ਬਾਈ ਹੁਣੀ ਨਾਲੇ ਤਾਂ ਚੰਗੀ ਖੇਤੀ ਕਰ ਰਹੇ ਆ ਹਨਾ, ਤੇ ਨੰਬਰ ਦੋ ਤੇ ਕੰਮ ਨੂੰ ਵਧਾ ਰਹੇ ਆ, ਲੋਕਾਂ ਨੂੰ ਅਵੇਅਰ ਕਰ ਰਹੇ ਆ ਤੇ ਸਾਰਾ ਕੁਝ ਹੀ ਆ। ਬਾਈ ਹੁਣੀ ਇੱਕ ਚੰਗੀ ਸੋਚ ਲੈ ਕੇ ਚੱਲੇ ਆ ਤੇ ਆਪਾਂ ਬਾਈ ਹੁਣਾਂ ਦੀ ਸਪੋਰਟ ਕਰਨੀ ਆ। ਸਪੋਰਟ ਇਦਾਂ ਕਰਨੀ ਆ ਵੀ ਆਪਾਂ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਸ਼ੇਅਰ ਦੇ ਮਾਧਿਅਮ ਨਾਲ ਬਈ ਕਿਸੇ ਕੋਈ ਨਵਾਂ ਬੰਦਾ ਆਪਣਾ ਬਿਜ਼ਨਸ ਵੀ ਸ਼ੁਰੂ ਕਰ ਸਕਦਾ ਤੇ ਬਾਈ ਹੁਣਾਂ ਨਾਲ ਮੁਲਾਕਾਤ ਕਰ ਸਕਦਾ। ਬਾਈ ਹੁਣਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।